ਮਿਤੀ 28 ਨੂੰ, 28 ਦੀ ਰਾਤ ਕਰੀਬ 9:30 ਵਜੇ ਸਾਨੂੰ ਇੱਕ ਇੰਟੀਮੇਸ਼ਨ ਆਈ ਸੀ ਕਿ ਥਾਣਾ ਕੋਤਵਾਲੀ ਦੇ ਇਲਾਕੇ ਦੇ ਵਿੱਚ ਇੱਕ ਲਾਸ਼ ਪਈ ਹੋਈ ਹੈ, ਜੋ ਬਰੂਟਲੀ, ਮਤਲਬ ਜਿਹਦਾ ਸਰ ਫਾੜਿਆ ਗਿਆ ਹੈ ਔਰ ਬੰਦੇ ਕੀ ਮੌਕੇ 'ਤੇ ਡੈਥ ਹੋ ਗਈ ਹੈ। ਜਦੋਂ ਅਸੀਂ ਮੌਕੇ 'ਤੇ ਪਹੁੰਚੇ ਹਾਂ, ਪਹੁੰਚ ਕੇ ਅਸੀਂ ਬੰਦਾ ਆਈਡੈਂਟੀਫਾਈ ਕੀਤਾ। ਬੰਦੇ ਦਾ ਨਾਮ ਓਮਕਾਰ ਸਿੰਘ ਸੀ, ਉਹਦੀ ਏਜ 46 ਇਅਰਸ ਹੈਗੀ ਔਰ ਬਿਸ਼ਨਪੁਰ ਜੱਟਾ ਪਿੰਡ ਦਾ ਰਹਿਣ ਵਾਲਾ ਹੈ। ਔਰ ਇਹ ਇੱਥੇ ਸ਼ਾਲੀਮਾਰ ਬਾਗ ਇੱਕ ਹੋਟਲ ਹੈਗਾ, ਉਹਦੇ ਬਾਹਰ ਕੰਮ ਕਰਦਾ ਸੀ, ਸਫਾਈ ਦਾ ਕੰਮ ਕਰਦਾ ਸੀ। ਫਿਰ ਦੌਰਾਨੇ ਤਫਤੀਸ਼ ਅਸੀਂ ਕੁਝ ਬੰਦੇ ਰਾਉਂਡ ਅਪ ਕੀਤੇ ਔਰ ਟੈਕਨੀਕਲ ਇਨਵੈਸਟੀਗੇਸ਼ਨ ਕੇ ਆਧਾਰ ਤੇ ਅਸੀਂ ਜਿਹੜੇ ਬੰਦੇ ਜਿਨ੍ਹਾਂ ਨੇ ਇਹਦਾ ਮਰਡਰ ਕੀਤਾ ਸੀ, ਉਹਨਾਂ ਨੂੰ ਰਾਉਂਡ ਅਪ ਕੀਤਾ ਹੈ। ਉਹਦਾ ਨਾਮ ਹੈ ਆਕਾਸ਼ਦੀਪ, ਉਹਦੀ ਉਮਰ ਹੈ 21 ਸਾਲ, ਉਹ ਫੱਤੂ ਡਿੰਗਾ ਦਾ ਰਹਿਣ ਵਾਲਾ ਹੈ। ਦੂਜਾ ਮੁੰਡਾ ਹੁਣ ਅਸੀਂ ਰਾਉਂਡ ਅਪ ਕਰਨ ਲੱਗੇ ਹਾਂ, ਸਾਡੀ ਟੀਮ ਗਈ ਹੋਈ ਹੈ, ਉਹਦਾ ਨਾਮ ਹੈ ਲਵਪ੍ਰੀਤ, ਉਹਦੀ ਉਮਰ ਕਰੀਬ 19 ਸਾਲ, ਉਹ ਬਿਸ਼ਨਪੁਰ ਜੱਟਾ ਪਿੰਡ ਦਾ ਹੀ ਰਹਿਣ ਵਾਲਾ ਹੈ। ਇਸ ਜਿਹੜਾ ਹੁਣ ਅਸੀਂ ਪੁੱਛਗਿੱਛ ਕੇ ਦੌਰਾਨ ਜਿਹੜਾ ਮੋਟਿਵ ਸਾਹਮਣੇ ਆਇਆ ਹੈ, ਉਹ ਇਹ ਹੈ ਕਿ 2015 ਦੇ ਵਿੱਚ ਇੱਕ FIR ਦਰਜ ਹੋਈ ਸੀ, ਜਿੱਥੇ ਇਹ ਜਿਹੜਾ ਬੰਦਾ ਮਰਨ ਵਾਲਾ ਹੈ, ਵਿਕਟਿਮ ਹੈ ਜੋ ਇਸ ਕੇਸ ਦਾ, ਅੱਜ ਦੇ ਕੇਸ ਦਾ, ਓਮਕਾਰ ਸਿੰਘ, ਇਹਨੇ ਇੱਕ 18 ਸਾਲ ਦੀ ਕੁੜੀ ਦਾ ਨਾ ਰੇਪ ਕੀਤਾ ਸੀ, ਰੇਪ ਐਂਡ ਪੌਕਸੋ। ਤਬ ਉਹ 16-17 ਸਾਲ ਦੀ ਰਹੀ ਹੋਗੀ ਔਰ ਰੇਪ ਦੇ ਬਾਅਦ ਉਸ ਬੱਚੀ ਦੀ ਡੈਥ ਹੋ ਗਈ ਸੀ, ਹੈ ਨਾ? ਔਰ ਉਹਦੇ ਵਿੱਚ, ਉਸ ਕੇਸ ਦੇ ਵਿੱਚ ਇਹਨੂੰ 10 ਸਾਲ ਦੀ ਸਜ਼ਾ ਹੋਈ ਸੀ। 10 ਸਾਲ ਦੀ ਸਜ਼ਾ ਕੇ ਬਾਅਦ ਇਹ ਜੇਲ੍ਹ ਵੀ ਰਿਹਾ ਔਰ 2020 में ਕੋਰੋਨਾ ਕੇ ਟਾਈਮ ਜਿਹੜੇ ਬੰਦੇ ਕੁਝ ਬਾਹਰ ਆਏ, ਉਹਦੇ ਵਿੱਚ ਇੱਕ ਇਹ ਵੀ ਬੰਦਾ ਸ਼ਾਮਿਲ ਸੀ। ਸੋ ਲਵਪ੍ਰੀਤ ਜਿਹੜਾ ਬੰਦਾ ਹੈ, ਜੋ ਅਕਿਊਜ਼ਡ ਹੈ ਸਾਡੇ ਦੋ, ਲਵਪ੍ਰੀਤ ਉਸ ਕੁੜੀ ਦਾ ਛੋਟਾ ਭਾਈ ਹੈ ਐਂਡ ਉਹਦੇ ਮਨ ਦੇ ਵਿੱਚ ਸੀ ਕਿ ਇਹ ਬਾਹਰ ਆ ਗਿਆ ਹੈ, ਡਿਸਗਰੰਟਲਡ ਸੀ, ਇਸ ਕਰਕੇ ਉਹਨੇ ਆਪਣੇ ਫਰੈਂਡ ਦੇ ਨਾਲ ਮਿਲ ਕੇ ਇਹਦਾ ਮਰਡਰ ਕੀਤਾ ਹੈ। ਸਾਨੂੰ ਹੁਣ ਵੈਪਨਸ, ਜਿਹੜਾ ਵੈਪਨ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ ਦਾਤਰ, ਉਹ ਰਿਕਵਰ ਹੋ ਗਿਆ, ਨਾਲ ਜਿਹੜੀ ਬਾਈਕ ਹੈ TVS, ਉਹ ਵੀ ਰਿਕਵਰ ਹੋ ਗਈ ਹੈ।
ਜਿਹੜੇ ਦੋਸ਼ੀ ਫੜੇ ਗਏ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਵੀ?
ਨਹੀਂ, ਕ੍ਰਿਮੀਨਲ ਬੈਕਗ੍ਰਾਉਂਡ ਹਲੇ ਤੱਕ ਤਾਂ ਕੋਈ ਸਾਹਮਣੇ ਨਹੀਂ ਆਇਆ। ਹੁਣ ਪੁੱਛਗਿੱਛ ਦੌਰਾਨ ਦੇਖਦੇ ਹਾਂ ਕਿ ਕੋਈ ਪਿੱਛੇ ਇਹਨਾਂ ਦਾ ਕੋਈ ਬੈਕਗ੍ਰਾਉਂਡ ਹੋ ਤਾਂ। ਲਵਪ੍ਰੀਤ ਤੋਂ ਜਿਹੜੀ ਉਮਰ ਹੈ ਉਹਦੀ 19 ਸਾਲ ਹੈ ਔਰ ਆਕਾਸ਼ਦੀਪ ਹੈ 21 ਸਾਲ ਦਾ ਹੈ, ਇਹ ਮਜ਼ਾਰਪੁਰ ਪਿੰਡ ਫੱਤੂ ਡਿੰਗਾ ਦਾ ਰਹਿਣ ਵਾਲਾ ਹੈ।
लड़की मतलब फैमिली में कौन कौन है?
ਫੈਮਿਲੀ में ਹੁਣ ਮਦਰ ਹੈ ਔਰ ਮਦਰ ਦੇ ਇਲਾਵਾ ਇਹ ਛੋਟਾ ਭਾਈ ਲਵਪ੍ਰੀਤ, ਬਸ, that's it.
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, ਨੌ ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ, ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ, ਸੰਪਰਕ ਕਰੋ 8725040658, 8725040658।